ਅੱਜ ਅਸੀਂ ਗੱਲ ਕਰਾਂਗੇ ਫੈਸ਼ਨ ਬਾਰੇ। ਫੈਸ਼ਨ ਕਿਸੇ ਵੀ ਚੀਜ਼ ਦਾ। ਅੱਜ ਕੱਲ੍ਹ ਲੋਕ ਨਾ ਆਪਣੇ ਕੱਪੜੇ ਲੀੜੇ ਵੱਲ ਬਹੁਤ ਜ਼ਿਆਦਾ ਧਿਆਨ ਦਿੰਦੇ ਨੇ। ਉਹਨਾਂ ਨੂੰ ਵੀ ਆਸ-ਪਾਸ ਕੁਛ ਹੋ ਰਿਹਾ ਵੀ ਕੋਈ ਮਤਲਬ ਨਹੀਂ, ਬਸ ਆਪਦਾ ਕੱਪੜਾ ਲੀੜਾ ਵਧੀਆ ਹੋਵੇ, ਰਹਿਣ ਸਹਿਣ, ਖਾਣ ਪੀਣ, ਭਾਵੇਂ ਜਿਹੜਾ ਉਹ ਬਾਹਰ ਜੰਕ ਫੂਡ ਖਾਂਦੇ ਨੇ ਉਹਨਾਂ ਨੁਕਸਾਨ ਆ, ਪਰ ਫਿਰ ਵੀ ਉਹ ਫੈਸ਼ਨ ਵਾਸਤੇ, ਉਹ ਦਿਖਾਵੇ ਵਾਸਤੇ ਉਹ ਜੰਕ ਫੂਡ ਖਾਂਦੇ ਨੇ। ਕਿਸੇ ਕੁੜੀ ਨੇ ਸਲਵਾਰ ਸੂਟ ਪਾਇਆ ਤਾਂ ਜ਼ਿਆਦਾਤਰ ਲੋਕ ਆਸੇ-ਪਾਸੇ ਜਿਹੜੇ ਖੜ੍ਹੇ ਉਹ ਪਤਾ ਕੀ ਕਹਿਣਗੇ ਵੀ ਇਹਨੂੰ ਤਾਂ ਕੱਪੜੇ ਲੀੜੇ ਬਾਰੇ ਪਤਾ ਨਹੀਂ ਹੈਗਾ, ਇਹਨੂੰ ਪਤਾ ਨਹੀਂ ਵੀ ਸ਼ਹਿਰ ਦੇ ਵਿੱਚ ਜਾਂ ਉਰਾਂ ਪਰਾਂ ਆਉਣ ਜਾਣ ਵਾਸਤੇ ਵੀ ਕਿਸ ਤਰ੍ਹਾਂ ਦੀ ਡਰੈਸ ਪਾਉਣੀ ਚਾਹੀਦੀ ਆ। ਪਰ ਉਹ ਗਲਤ ਹੁੰਦੇ ਨੇ। ਫੈਸ਼ਨ ਜਿਹੜਾ ਹੁੰਦਾ ਇੱਕ ਜਗ੍ਹਾ ਜਾਂ ਵੀ ਲਿਮਟ 'ਚ ਹੁੰਦਾ। ਫੈਸ਼ਨ ਤੁਸੀਂ ਉਹ ਕਰੋ, ਉਹ ਡਰੈਸ ਪਾਓ ਜਿਹਦੇ 'ਚ ਤੁਸੀਂ ਕੰਫਰਟੇਬਲ ਹੋ। ਇਹ ਨਹੀਂ ਵੀ ਤੁਸੀਂ ਜਾਣਾ ਤਾਂ ਵੀ ਗੁਰਦੁਆਰੇ ਜਾਂ ਮੰਦਰ ਜਾਂ ਮਸਜਿਦ 'ਚ ਹੋਵੇ ਅਤੇ ਉੱਥੇ ਤੁਸੀਂ ਵੀ ਵੈਸਟਰਨ ਡਰੈਸਾਂ ਪਾ ਕੇ ਜਾਓ, ਉਹ ਤਾਂ ਫਿਰ ਸਹੀ ਨਹੀਂ ਹੋਇਆ ਵੀ ਉਹ ਫੈਸ਼ਨ ਦਾ ਨਹੀਂ ਹੋਇਆ ਗਾ, ਉਹ ਤਾਂ ਦਿਖਾਵਾ ਹੋ ਗਿਆ। ਵਿਆਹ ਸ਼ਾਦੀ ਦੇ ਵਿੱਚ ਜਿਵੇਂ ਦੇ ਮਰਜ਼ੀ ਡਰੈਸ ਪਾ ਕੇ ਜਾਓ, ਕੋਈ ਨਹੀਂ ਕੁਛ ਕਹੇਗਾ, ਕਿਉਂਕਿ ਸਭ ਨੂੰ ਪਤਾ ਵੀ ਵਿਆਹ ਸ਼ਾਦੀ ਦੇ ਵਿੱਚ ਵੀ ਸਭ ਲੋਕ ਆਪਣੀ ਮਰਜ਼ੀ ਦੇ ਕੱਪੜੇ ਲੀੜਾ ਪਾ ਕੇ ਆਉਂਦੇ ਨੇ। ਪਰ ਦਿਖਾਵਾ ਨਾ ਕਰੋ, ਦਿਖਾਵੇ ਤੋਂ ਜਿੰਨਾ ਹੋ ਸਕਦਾ ਬਚੋ। ਦਿਖਾਵੇ ਦੇ ਵਿੱਚ ਕੁਛ ਨਹੀਂ ਪਿਆ, ਆਪਣਾ ਪੈਸਾ, ਟਾਈਮ ਬਰਬਾਦ ਸਭ ਕੁਛ ਆਪਾਂ ਕਰ ਲੈਂਦੇ ਹਾਂ, ਪਰ ਦਿਖਾਵੇ ਦੇ ਚੱਕਰ ਵਿੱਚ ਨਾ ਬਹੁਤ ਲੋਕ ਉੱਜੜ ਜਾਂਦੇ ਨੇ। ਬਸ ਇਹ ਹੁੰਦਾ ਵੀ ਲੋਕ ਕੀ ਕਹਿਣਗੇ ਜੇ ਅਸੀਂ ਐਂ ਨਹੀਂ ਪਾਇਆ। ਕੁਛ ਨਹੀਂ ਕਹਿਣਗੇ, ਤੁਹਾਡਾ ਆਪਦਾ ਟਾਈਮ, ਪੈਸਾ ਬਰਬਾਦ ਹੋਊਗਾ, ਲੋਕਾਂ ਦਾ ਕੀ ਆ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।